ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਹਾਂ ਅੱਠ, ਤੁਹਾਡੇ ਵੀ ਇੱਥੇ ਹੋਊਗਾ ਕਿਤੇ, ਚੁਣ ਲਏ ਕਈ ਸੈਂਟਰ ਚੁਣ ਲਏ। ਸ਼ਾਨਦਾਰ ਬਿਲਡਿੰਗ ਹੋਊਗੀ, ਰਹਿਣ ਦਾ ਪ੍ਰਬੰਧ ਹੋਊਗਾ, ਹੋਸਟਲ ਹੋਊਗਾ, ਉੱਥੇ ਪੜ੍ਹੋ, ਪੜ੍ਹ ਕੇ ਕੋਚਿੰਗ ਲਓ, ਯੂਪੀਐਸਸੀ ਦੀ ਕੋਚਿੰਗ ਲਓ, ਡੀਸੀ ਬਣ ਕੇ ਨਿਕਲੋ, ਐਸਐਸਪੀ ਬਣ ਕੇ ਨਿਕਲੋ, ਵੱਡੇ ਵੱਡੇ ਅਫਸਰ ਬਣ ਕੇ ਨਿਕਲੋ, ਵੱਡੀ ਪੜ੍ਹਾਈ ਕਰੋ। ਜਿਹੜਾ ਜਹਾਜ਼ ਹੈ ਉਹਦੇ ਇੰਜਣਾਂ 'ਚ ਬਹੁਤ ਤਾਕਤ ਹੁੰਦੀ ਹੈ। ਸਾਢੇ ਤਿੰਨ ਸੌ ਸਵਾਰੀਆਂ, ਉਹਨਾਂ ਦਾ ਸਮਾਨ, ਆਪਦਾ ਭਾਰ, ਸਵਾ ਲੱਖ ਲੀਟਰ ਤੇਲ ਲੈ ਕੇ ਉੱਡ ਜਾਂਦਾ ਹੈ। ਪਰ ਜਦੋਂ ਉਹ ਜਹਾਜ਼ ਰਨਵੇ ਤੇ ਲੱਗਿਆ ਖੜਾ ਹੁੰਦਾ, ਸਟੇ ਜਦੋਂ ਉੱਤੇ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਨਾ, ਉਦੋਂ ਉਹਦੀ ਤਾਕਤ ਜ਼ੀਰੋ ਹੁੰਦੀ ਹੈ ਜੀ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਬੈਕ ਜਾ, ਜਾ ਨਹੀਂ ਸਕਦਾ, ਗੇਅਰ ਨਹੀਂ ਹੈਗਾ, ਅੱਗੇ ਬਿਲਡਿੰਗ ਹੈ, ਗੇਟ ਤੇ ਲੱਗਿਆ ਖੜਾ ਹੈ, ਖਤਮ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਟਰੈਕਟਰ ਵਰਗਾ ਹੀ ਹੁੰਦਾ ਉਹ, ਉਹ ਨਾ ਪਿੱਛੇ ਨੂੰ ਕਰਕੇ ਉਹਨੂੰ ਇਹ ਸਿੱਧਾ ਕਰਦਾ, ਉਹਨੂੰ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ, ਤੇਰਾ ਕੰਮ ਇੰਨਾ ਹੀ ਸੀ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ। ਉਹ ਜਹਾਜ਼ ਉੱਡਦਾ ਹੈ, ਉਹ ਉਹਨਾਂ ਇੰਜਣਾਂ ਤੇ ਡਿਪੈਂਡ ਕਰਦਾ ਹੈ। ਉਹ ਦਿੱਲੀ ਤੋਂ ਉੱਡ ਕੇ ਪੈਂਤੀ ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ ਚੌਦਾਂ ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਹੈ, ਇਹ ਤਾਂ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ। ਪਰ ਸਭ ਤੋਂ ਜਿਹੜੀ ਵੱਡਾ ਰੋਲ ਨਿਭਾਇਆ ਇਹਦੇ ਵਿੱਚ, ਉਹ ਸੀ ਉਸ ਟਰੈਕਟਰ ਦਾ। ਜੇ ਉਹ ਨਾ ਹੁੰਦਾ ਉਹ ਸਿੱਧਾ ਨਹੀਂ ਹੋ ਸਕਦਾ ਸੀ, ਫਿਰ ਉਹ ਤਾਕਤ ਜ਼ੀਰੋ ਸੀ। ਸੋ ਮੇਰੇ ਪਿਆਰੇ ਪੰਜਾਬੀਓ, ਬਤੌਰ ਮੁੱਖ ਮੰਤਰੀ ਤੁਹਾਡੇ, ਬਤੌਰ ਤੁਹਾਡਾ ਛੋਟਾ ਵੱਡਾ ਭਾਈ, ਤੁਹਾਡਾ ਪੁੱਤ ਭਤੀਜਾ ਬੇਟਾ ਹੋਣ ਦੇ ਨਾਤੇ ਮੈਂ ਉਹ ਟਰੈਕਟਰ ਵਾਲਾ ਰੋਲ ਅਦਾ ਕਰਨਾ ਚਾਹੁੰਦਾ। ਯੂਥ ਦੇ ਵਿੱਚ ਪਾਵਰ ਬਹੁਤ ਹੈ, ਯੂਥ ਕੋਲੇ ਮੈਨੂੰ ਮੈਨੂੰ ਕੋਈ ਸ਼ੱਕ ਨਹੀਂ, ਬਹੁਤ ਟੈਲੈਂਟਡ ਯੂਥ ਹੈ ਸਾਡੇ ਕੋਲੇ। ਨੌਜਵਾਨ ਮੁੰਡੇ ਕੁੜੀਆਂ ਬਹੁਤ ਜ਼ਿਆਦਾ ਜਿਹੜੇ ਨੇ ਇੰਟੈਲੀਜੈਂਟ ਨੇ, ਪਰ ਗੇਟਾਂ ਤੇ ਲੱਗੇ ਖੜੇ ਨੇ। ਕੋਈ ਕੋਈ ਟੀਚਰ ਜਾਂ ਕੋਈ ਲੀਡਰ ਬਣ ਕੇ ਕੋਈ ਸਿੱਧਾ ਕਰਦੇ ਉਹਨਾਂ ਨੂੰ ਉੱਡ ਜਾਣਗੇ। ਸੋ ਮੈਂ ਉਹ ਆਪਣੀ ਟੀਮ ਨੂੰ ਵੀ ਕਹਿਣਾ ਰਹਿਣਾ ਕਿ ਉਹ ਟਰੈਕਟਰ ਵਾਲਾ ਰੋਲ ਆਪਾਂ ਅਦਾ ਕਰੀਏ। ਰਨਵੇ ਨੇ ਉਹਨੂੰ ਮੌਕਾ ਦੇ ਦੇਣਾ, ਇੰਜਣਾਂ ਨਾਲ ਉਹਨੇ ਉੱਡ ਜਾਣਾ, ਤਾਂ ਫਿਰ ਕੋਈ ਮੇਰੇ ਖਿਆਲ 'ਚ ਮੰਜ਼ਿਲ ਨਹੀਂ ਇਹੋ ਜਿਹੀ ਹੋਊਗੀ ਜਿਹੜੀ ਸਰ ਨਾ ਕੀਤੀ ਜਾ ਸਕੇ। ਕਿਉਂਕਿ ਪੜ੍ਹਦਾ ਬਹੁਤ ਆ ਮੈਂ, ਬਹੁਤ ਕੁਝ ਪਤਾ ਲੱਗ ਜਾਂਦਾ ਜ਼ਿੰਦਗੀ ਬਾਰੇ। ਸਾਢੇ ਸਤਾਰਾਂ ਸਾਲ ਦਾ ਘਰੋਂ ਨਿਕਲ ਗਿਆ ਸੀ, ਜੋ ਤੁਸੀਂ ਮੈਨੂੰ ਭਗਵੰਤ ਮਾਨ ਬਣਾਤਾ ਸੀ ਸਾਢੇ ਸਤਾਰਾਂ ਸਾਲ ਦੀ ਉਮਰ 'ਚ। ਹੁਣ ਨਾ ਕੋਈ ਫੋਟੋ ਖਿਚਾਉਣ ਦਾ ਚਾਅ ਹੈ, ਨਾ ਕੋਈ ਇਹ ਚਾਅ ਹੈ ਵੀ ਮੈਂ ਟੀਵੀ ਤੇ ਆਵਾਂ। ਟੀਵੀ ਤੇ ਆਉਣ ਵਾਲਾ ਜਾਂ ਫੋਟੋਆਂ ਛਪਾਉਣ ਵਾਲਾ, ਉਹ ਤਾਂ ਚਾਅ ਨਿਬੇੜੀ ਬੈਠੇ ਆ ਜੀ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਪੰਜਾਬੀਆਂ ਦੇ ਕੰਮ ਕਿਵੇਂ ਆ ਜਾਈਏ, ਕਿਵੇਂ ਆਪਣੇ ਕਿਸੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲਦਾ ਹੋਵੇ, ਕਿਵੇਂ ਆਪਾਂ ਪੰਜਾਬ ਨੂੰ ਅੱਗੇ ਉੱਪਰ ਲੈ ਕੇ ਜਾ ਸਕਦੇ ਹਾਂ, ਕਿਵੇਂ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਜਦੋਂ ਪੰਜਾਬ ਦੁਬਾਰੇ ਲੀਹ ਤੇ ਚੜ੍ਹਿਆ ਉਦੋਂ ਕੌਣ-ਕੌਣ ਅਫਸਰ ਸੀ, ਕੌਣ-ਕੌਣ ਐਮ ਐਲ ਏ ਸੀ, ਕੌਣ-ਕੌਣ ਮੰਤਰੀ ਸੀ, ਕੌਣ-ਕੌਣ ਜਿਹੜੇ ਟੀਚਰ ਸੀ, ਕੌਣ-ਕੌਣ ਪ੍ਰਿੰਸੀਪਲ ਸੀ। ਉਦੋਂ ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਇਹ ਗੱਲ ਮੇਰੀ ਨੋਟ ਕਰ ਲਓ। ਸੋ ਮੇਰਾ ਇੱਕੋ ਹੀ ਮਕਸਦ ਹੈ ਕਿ ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਹੋਵੇ ਜਿਹੜਾ ਲੋਕ ਵਿਰੋਧੀ ਹੋਵੇ। ਵਿਰੋਧੀ ਪਾਰਟੀਆਂ ਵਾਲਿਆਂ ਨੇ ਤਾਂ ਕੁਛ ਵੀ ਬੋਲ ਦੋ ਨਾ, ਉਹਨਾਂ ਕਹਿਣਾ ਹੀ ਕਹਿਣਾ ਹੈ। ਉਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ, ਉਹਦਾ ਕੰਮ ਹੀ ਇਹ ਹੈ ਉਹਨਾਂ ਦਾ। ਇੱਕ ਬੰਦਾ ਸੀਗਾ, ਬੜੇ ਨੁਕਸ ਕੱਢਦਾ ਸੀ ਉਹ, ਜਿਹੜੀ ਗੱਲ ਦੇਖ ਲਓ ਉਹ 'ਚੋਂ ਨੁਕਸ ਕੱਢ ਦਿੰਦਾ ਸੀ। ਨੈਗੇਟਿਵ ਬੰਦਾ ਸੀ, ਕਦੇ ਖੁਸ਼ ਨਹੀਂ ਹੋਇਆ, ਹਰੇਕ ਚੀਜ਼ 'ਚ ਕਮੀ ਕੱਢ ਦੇਣੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਸੀ, ਯਾਰ ਹਰੇਕ ਚੀਜ਼ 'ਚ ਕਮੀ ਕੱਢ ਦਿੰਦਾ। ਇੱਕ ਦਿਨ ਕੀ ਹੋਇਆ, ਉਹਦੇ ਦੋਸਤਾਂ ਮਿੱਤਰਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਸਕਦਾ ਸੀ, ਪਾਣੀ ਦੇ ਉੱਤੇ ਤੁਰ ਸਕਦਾ ਸੀ ਕੁੱਤਾ। ਉਹਨਾਂ ਨੇ ਆਪਸ 'ਚ ਪ੍ਰੋਗਰਾਮ ਬਣਾ ਲਿਆ, ਕਹਿੰਦੇ ਉਹਨੂੰ ਬੁਲਾਈਏ ਇੱਥੇ। ਜਦੋਂ ਉਹਦੇ ਮੂਹਰੇ ਪਾਣੀ ਦੇ ਉੱਤੇ ਤੁਰਿਆ, ਇਹਦੇ ਚੋਂ ਨਹੀਂ ਉਹ ਨੁਕਸ ਕੱਢ ਸਕਦਾ, ਇਹ 'ਚ ਕੀ ਕਮੀ ਕੱਢੂਗਾ ਵੀ, ਇਹ 'ਚ ਤਾਂ ਉਹਨੂੰ ਤਾੜੀਆਂ ਮਾਰਨੀਆਂ ਪੈਣਗੀਆਂ ਵੀ ਕਮਾਲ ਹੈ। ਬੁਲਾ ਲਿਆ ਜੀ ਉਹਨੂੰ, ਟੋਬੇ ਦੇ ਇੱਧਰਲੇ ਪਾਸਿਓਂ, ਛੱਪੜ ਦੇ ਇੱਧਰਲੇ ਪਾਸਿਓਂ ਕੁੱਤਾ ਛੱਡਿਆ। ਕੁੱਤਾ ਤੁਰ ਕੇ ਪਾਣੀ ਦੇ ਉੱਤੇ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਯਾਰ ਦੋਸਤ ਕਹਿੰਦੇ ਵਾਹ ਬਈ ਵਾਹ, ਹੁਣ ਦੱਸ ਬਈ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਯਾਰ, ਦੱਸੋ ਕੀ ਕਰੀਏ। ਇਹ ਨੇ ਵਿਰੋਧੀ ਪਾਰਟੀਆਂ ਵਾਲੇ ਆਪਣੇ ਵਾਲੇ, ਕੁਛ ਕਰ ਦੋ ਮਰਜ਼ੀ, ਉਹ ਚ ਕੁਛ ਨੁਕਸ ਕੱਢ ਦੇਣਾ ਬਸ। ਐਂ ਕਿਉਂ ਨਹੀਂ ਕੀਤਾ ਫਿਰ? ਆਹ ਤਾਂ ਕਰਤਾ, ਚੱਲ ਠੀਕ ਆ, ਐਂ ਕਿਉਂ ਨਹੀਂ ਕੀਤਾ? ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਬਣ ਗਏ ਜਿੱਥੇ ਡੇਢ ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ? ਕਦੇ ਦੱਸਿਆ ਕਿਸੇ ਨੇ? ਨਹੀਂ ਦੱਸਿਆ। ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ, ਥਰਮਲ ਪਲਾਂਟ ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ, ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਉਹ ਖਰੀਦ ਲਿਆ। ਕਦੇ ਦੱਸਿਆ ਤੁਹਾਨੂੰ ਕਿਸੇ ਨੇ? ਸਗੋਂ ਉਹਦੀ ਖਰੀਦ ਚ ਕੱਢੀ ਜਾਂਦੇ, ਨਾ ਨਾ ਤਾਂ ਐਵੇਂ ਉਹੀ ਖਰੀਦ ਲਿਆ, ਹੈ ਨਹੀਂ ਕੁਛ ਇਹ ਚ। ਉਹ ਭਾਈ ਪੰਜ ਸੌ ਚਾਲੀ ਮੈਗਾਵਾਟ ਦਾ ਚੱਲਦਾ ਥਰਮਲ ਪਲਾਂਟ ਹੈ, ਦੋ ਕਰੋੜ ਰੁਪਇਆ ਪਰ ਮੈਗਾਵਾਟ ਦੀ ਕੀਮਤ ਤੇ ਖਰੀਦਿਆ। ਸਰਕਾਰੀ ਅਦਾਰੇ ਹੁੰਦੇ ਨੇ, ਐ ਕੋਈ ਸਿੱਧਾ ਨਹੀਂ ਹੁੰਦਾ ਕਿ ਮੱਝ ਵੇਚ ਵੇਚਤੀ ਸੰਗਲ ਫੜਾਤਾ ਤੇ ਐ ਥਰਮਲ ਪਲਾਂਟ ਆ ਗਿਆ। ਨੋ ਨੋ ਨੋ, ਇੱਕ ਬਕਾਇਦਾ ਤੌਰ ਤੇ ਏਜੰਸੀ ਹੈ ਸੈਂਟਰ ਸਰਕਾਰ ਦੀ, ਉੱਥੇ ਸੌਦੇ ਹੁੰਦੇ, ਉੱਥੇ ਬਿੱਡ ਹੁੰਦੀ ਹੈ, ਉੱਥੇ ਫਿਰ ਜਾ ਕੇ ਕਿਤੇ ਉਹਦਾ ਜਿਹੜਾ ਸਾਰਾ ਫਾਈਨਲਾਈਜ਼ ਹੁੰਦਾ, ਬੈਂਕਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਸਭ ਕੁਝ ਫਿਰ ਕਿਤੇ ਖਰੀਦਿਆ ਜਾਂਦਾ। ਪੰਜ ਸੌ ਚਾਲੀ ਮੈਗਾਵਾਟ ਦਾ ਦੋ ਕਰੋੜ ਪਰ ਮੈਗਾਵਾਟ, ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦਿਆ। ਜੇ ਅੱਜ ਬਣਾਉਣਾ ਹੋਵੇ ਪੰਜ ਸੌ ਚਾਲੀ ਮੈਗਾਵਾਟ ਦਾ, ਪਹਿਲੀ ਗੱਲ ਤਾਂ ਚਾਰ ਸਾਲ ਬਣਨ ਨੂੰ ਲੱਗਣਗੇ। ਨੰਬਰ ਦੋ ਤੇ ਜਦੋਂ ਤੱਕ ਬਣੂਗਾ ਤਾਂ ਉਹਦੀ ਕੀਮਤ ਹੋਊਗੀ ਅੱਠ ਕਰੋੜ ਪੈਂਤੀ ਲੱਖ ਰੁਪਈਆ ਪਰ ਮੈਗਾਵਾਟ। ਯਾਨੀ ਕਿ ਜੇ ਪੰਜ ਸੌ ਚਾਲੀ ਵਾਲਾ ਖਰੀਦਣਾ, ਪੰਜ ਹਜ਼ਾਰ ਕਰੋੜ ਦਾ ਸੌਦਾ ਆਪਾਂ ਨੇ ਇੱਕ ਹਜ਼ਾਰ ਕਰੋੜ ਚ, ਗਿਆਰਾਂ ਸੌ ਕਰੋੜ ਚ ਲੈ ਲਿਆ। ਹੋਰ ਇਹ ਤੋਂ ਬਾਅਦ ਕੀ ਸਸਤਾ ਸੌਦਾ ਹੋ ਸਕਦਾ? ਕਦੇ ਇਹਨਾਂ ਨੇ ਦੱਸਿਆ ਵੀ ਚਾਰ ਸੌ ਕਿੱਲਾ ਉਹਦੇ ਨਾਲ ਆਪਾਂ ਨੂੰ ਫ੍ਰੀ ਵੀ ਆ ਗਿਆ, ਚਾਰ ਸੌ ਏਕੜ ਜ਼ਮੀਨ ਆ ਗਈ, ਉੱਥੇ ਆਪਾਂ ਸੋਲਰ ਲਾਵਾਂਗੇ ਹੁਣ? ਕਦੇ ਦੱਸਿਆ ਨਾ? ਨੁਗੋਚਾ ਨੁਕਸ ਕੱਢਣੇ ਭਗਵੰਤ ਮਾਨ ਤੜਕੇ ਉੱਠ ਜਾ, ਕਈ ਤਾਂ ਤੜਕੇ ਉੱਠਣ ਸਾਰ ਆਈ ਇੱਕ ਇੱਕ ਅੱਖ ਅੱਧੀ ਖੁੱਲੀ ਹੁੰਦੀ, ਇੱਕ ਹਜੇ ਖੁੱਲੀ ਨਹੀਂ ਹੁੰਦੀ, ਪਹਿਲੀ ਕਹਿੰਦੇ ਭਗਵੰਤ ਮਾਨ ਦੇ ਵਿਰੁੱਧ ਪਾ ਦੋ ਕੁਛ, ਪਾ ਦੋ ਯਾਰ, ਪਾ ਦੋ ਬਸ। ਹਾਂ, ਪੰਗਾ ਇਹਨਾਂ ਦਾ। ਮੈਨੂੰ ਕੀ ਪ੍ਰੋਬਲਮ ਹੈ, ਕਰੀ ਜਾਣ, ਉਹ ਸੌ ਕੰਮ ਲੱਗੇ ਹੋਏ ਨੇ, ਮੈਂ ਆਪਣਾ ਕੰਮ ਕਰੀ ਜਾਂਦਾ, ਉਹ ਆਪਦਾ ਕਰੀ ਜਾਂਦੇ ਆ। ਸੋ ਇਹ ਉਹਨਾਂ ਦੇ ਪਿੱਛੇ ਲੱਗਣਾ, ਆਪਾਂ ਦੇਖਣਾ ਵੀ ਆਪਾਂ ਤਰੱਕੀ ਕਿਵੇਂ ਕਰ ਰਹੇ ਹਾਂ। ਆਪਣੇ ਬੱਚੇ ਤਰੱਕੀ ਕਰ ਰਹੇ ਨੇ, ਸਕੂਲ ਬਣ ਗਏ, ਸਕੂਲ ਆਫ ਐਮੀਨੈਂਸ ਬਣ ਗਏ। ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ। ਤੁਹਾਡੇ ਚੋਂ ਵੀ ਬਹੁਤ ਸਾਰਿਆਂ ਦਾ ਆਉਂਦਾ ਹੋਣਾ, ਜ਼ੀਰੋ ਆਊਗਾ ਜਦੋਂ ਬਿਜਲੀ ਹੈਗੀ ਸਾਡੇ ਕੋਲੇ। ਮੈਂ ਕੋਈ ਮੈਂ ਕਿਹੜਾ ਕੋਈ ਪੱਲਿਓਂ ਦੇ ਰਿਹਾ ਜੀ ਪੈਸੇ ਜੇ? ਅੱਛਾ, ਫਿਰ ਬਿਜਲੀ ਦਾ ਬਿੱਲ ਬਚ ਗਿਆ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਬਿਜਲੀ ਦਾ ਬਿੱਲ ਪਹਿਲਾਂ ਆਉਂਦਾ ਹੀ ਹੋਣਾ, ਤਿੰਨ ਚਾਰ ਹਜ਼ਾਰ ਬਿਜਲੀ ਦਾ ਬਿੱਲ ਬਚ ਗਿਆ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਿਆ। ਡਾਕਟਰ ਦੀ ਦਵਾਈ ਬਚ ਗਈ, ਉਹੀ ਕਬੀਲਦਾਰੀ 'ਚ ਕਿਤੇ ਹੋਰ ਲੱਗ ਗਈ। ਇਸੇ ਤਰ੍ਹਾਂ ਹੀ ਹੁੰਦਾ, ਸਾਰਿਆਂ ਦਾ ਹੁੰਦਾ ਹੋਣਾ ਚਾਹੀਦਾ ਮੈਂ ਕਹਿੰਦਾ। ਸੋ ਇਹਨਾਂ ਤੇ ਨਾ ਯਕੀਨ ਕਰਿਓ, ਇਹ ਤਾਂ ਨੁਕਸ ਕੱਢਣੇ ਕੱਢਣਾ ਇਹਨਾਂ ਨੇ। ਬਸ ਇਹਨਾਂ ਨੂੰ ਦੁੱਖ ਇਸੇ ਗੱਲ ਦਾ ਹੀ ਹੈ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਮੰਤਰੀ ਤੇ ਮੁੱਖ ਮੰਤਰੀ ਕਿਉਂ ਬਣ ਗਏ, ਬਸ ਹੋਰ ਕੋਈ ਦੁੱਖ ਨਹੀਂ ਹੈਗਾ ਇਹਨਾਂ ਨੂੰ। ਇਦਾਂ ਦੇ ਆਪਦੇ ਮੁੰਡੇ ਬਿਠਾਉਣੇ ਸੀ ਤੇ ਆਪ ਬਹਿਣਾ ਸੀ, ਉਹ ਵਾਰੀ ਕੱਟੀ ਗਈ। ਜਿਹੜੀ ਵਾਰੀ ਕੱਟੀ ਗਈ ਨਾ, ਉਹ ਦੁੱਖ ਦਿੰਦੀ ਹੈ, ਬਸ ਆਹੀ ਪੰਗਾ ਹੈ। ਇੱਕ ਰਾਜਾ ਸੀ, ਉਹਨੇ ਆਪਣੇ ਵਜ਼ੀਰ ਬੁਲਾਏ, ਕਹਿੰਦਾ ਯਾਰ ਮੈਂ ਫੇਮਸ ਕਿਵੇਂ ਹੋ ਸਕਦਾ, ਮਸ਼ਹੂਰ ਕਿਵੇਂ ਹੋ ਸਕਦਾ ਮੈਂ ਲੋਕਾਂ 'ਚ, ਮੇਰੀ ਬੱਲੇ ਬੱਲੇ ਕਿਵੇਂ ਹੋ ਸਕਦੀ ਹੈ? ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਖੋਲ ਦੋ ਲੋਕਾਂ ਵੱਲ ਨੂੰ, ਲੋਕ ਖੁਸ਼ ਹੋ ਜਾਣਗੇ, ਬੱਲੇ ਬੱਲੇ ਹੋ ਜੂਗੀ। ਉਹਨੇ ਖਜ਼ਾਨੇ ਦਾ ਮੂੰਹ ਖੋਲਤਾ, ਲੋਕ ਆ ਗਏ ਲਾਈਨ ਲਾ ਕੇ, ਕਿਸੇ ਨੂੰ ਮੋਹਰਾਂ ਮਿਲ ਰਹੀਆਂ ਨੇ, ਕਿਸੇ ਨੂੰ ਸੋਨਾ ਮਿਲ ਰਿਹਾ। ਇੱਕ ਫਕੀਰ ਬੰਦਾ ਵਿੱਚ ਆ ਗਿਆ, ਭਗਤ ਫਕੀਰ। ਉਹਦੀ ਜਦੋਂ ਵਾਰੀ ਆਈ ਤਾਂ ਉਹਨੇ ਦੇਖਿਆ ਵੀ ਇੱਕ ਬੰਦਾ ਬੈਠਾ ਸੀ ਖੱਬੇ ਪਾਸੇ। ਕਹਿੰਦਾ ਯਾਰ ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਜ਼ਖਮੀ ਹੈ, ਤੂੰ ਤਾਂ ਪੱਟੀ ਕਰ ਰੱਖੀ ਹੈ, ਮਤਲਬ ਤੂੰ ਖੜ ਨਹੀਂ ਸਕਦਾ। ਤੂੰ ਐਂ ਕਰ, ਤੂੰ ਮੇਰੀ ਜਗ੍ਹਾ ਤੇ ਆ ਜਾ, ਤੂੰ ਮੇਰੀ ਵਾਰੀ ਲੈ ਲਾ, ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਪਿੱਛੇ ਲੱਗ ਜਾਣਾ ਲਾਈਨ 'ਚ। ਆਪਣੀ ਵਾਰੀ ਦੇਤੀ, ਬਾਅਦ ਚ ਪਿੱਛੇ ਲਾਈਨ 'ਚ ਲੱਗ ਗਿਆ।
ਤੇ ਫਿਰ ਫਿਰ ਜਦੋਂ ਵਾਰੀ ਆਈ ਤੇ ਇੱਧਰਲੇ ਪਾਸੇ ਬੈਠਾ, ਉਹ ਕਹਿੰਦਾ ਯਾਰ ਤੂੰ ਤਾਂ ਹੈਂਡੀਕੈਪਟ ਹੈ, ਤਾਂ ਤੂੰ ਤਾਂ ਹਜੇ ਤਾਂ ਲਾਈਨ 'ਚ ਵੀ ਨਹੀਂ ਲੱਗਾ, ਤੂੰ ਤਾਂ ਲਾਈਨ ਹੀ ਬਹੁਤ ਲੰਬੀ ਹੈ ਯਾਰ, ਤੇਰੀ ਤਾਂ ਵਾਰੀ ਨਹੀਂ ਆਉਣੀ, ਤੂੰ ਐਂ ਕਰ ਤੂੰ ਆ ਜਾ ਮੇਰੇ ਵਾਲੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਂਦਾ। ਆਪਣੀ ਵਾਰੀ ਫੇਰ ਦੇ ਕੇ ਫੇਰ ਪਿੱਛੇ ਲੱਗ ਗਿਆ। ਜਦੋਂ ਦਸ ਗਿਆਰਾਂ ਵਾਰੀ ਏਦਾਂ ਕੀਤਾ ਵੀ ਆਪਦੀ ਵਾਰੀ ਦੇ ਦਿਆ ਕਰੇ, ਆਪ ਪਿੱਛੇ ਲਾਈਨ 'ਚ ਲੱਗ ਜਾ ਕਰੇ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਗੱਲ ਹੀ ਫਕੀਰ ਦੀ ਚੱਲੇ। ਕਹਿੰਦੇ ਇੱਕ ਫਕੀਰ ਹੈ ਬਈ ਓਏ, ਸਵੇਰ ਦਾ ਵਾਰੀਆਂ ਹੀ ਵੰਡੀ ਜਾਂਦਾ ਮਾਂ ਦਾ ਪੁੱਤ ਹੈਂ। ਉਹ ਜਦੋਂ ਰਾਜੇ ਨੂੰ ਪਤਾ ਲੱਗਿਆ ਉਹਨੂੰ ਬੜਾ ਗੁੱਸਾ ਆਇਆ, ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਕਿਸੇ ਹੋਰ ਦੀ ਹੋਈ ਜਾਂਦੀ ਹੈ। ਤਾਂ ਰਾਜਾ ਗਿਆ, ਕਹਿੰਦਾ ਮੈਂ ਵੰਡੂ ਹੱਥਾਂ ਨਾਲ, ਮੈਂ ਦੇਖਦਾ ਉਹਨੂੰ ਕੀ ਕਰਦਾ ਹੁਣ। ਜਦੋਂ ਰਾਜਾ ਵੰਡਣ ਲੱਗਿਆ ਉਹਦੀ ਫੇਰ ਵਾਰੀ ਆ ਗਈ ਫਕੀਰ ਦੀ। ਉਹਨੇ ਫੇਰ ਦੇਖਿਆ ਕਿਸੇ ਨੂੰ, ਕਹਿੰਦਾ ਯਾਰ ਤੂੰ ਤਾਂ ਬਹੁਤ ਪਿੱਛੇ ਖੜਾ ਯਾਰ, ਤੂੰ ਆ ਜਾ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ ਚ ਲਾਈਨ 'ਚ ਲੱਗ ਜਾਣਾ, ਬਾਅਦ ਚ ਕਰਦੇ ਆ। ਤਾਂ ਰਾਜਾ ਕਹਿੰਦਾ ਗੱਲ ਸੁਣ ਫਕੀਰਾ, ਤੇਰੀ ਸ਼ਿਕਾਇਤ ਆਈ ਹੈ ਮੇਰੇ ਕੋਲੇ, ਤੂੰ ਸਵੇਰ ਦਾ ਬਾਰਾਂ ਪੰਦਰਾਂ ਵਾਰੀ ਏਦਾਂ ਕਰ ਚੁੱਕਿਆ, ਆਪਦੀ ਵਾਰੀ ਜਦੋਂ ਤੇਰੀ ਆਉਂਦੀ ਹੈ ਤੂੰ ਕਿਸੇ ਹੋਰ ਨੂੰ ਵਾਰੀ ਦੇ ਕੇ ਆਪ ਪਿੱਛੇ ਲਾਈਨ 'ਚ ਲੱਗ ਜਾਣਾ, ਫਿਰ ਫੇਰ ਜਦੋਂ ਵਾਰੀ ਆਉਂਦੀ ਹੈ ਫੇਰ ਵਾਰੀ ਆਪਦੀ ਦੇ ਕੇ ਕਿਸੇ ਨੂੰ ਲਾਈਨ 'ਚ ਲੱਗ ਜਾਣਾ, ਇਹ ਗਲਤ ਹੈ। ਉਹ ਫਕੀਰ ਕਹਿੰਦਾ ਰਾਜਾ ਸਾਹਿਬ ਇਹ 'ਚ ਕੀ ਗਲਤ ਹੈ, ਆਪਾਂ ਦੋਨੇ ਇੱਕੋ ਹੀ ਕੰਮ ਕਰ ਰਹੇ ਹਾਂ। ਕਹਿੰਦਾ ਉਹ ਕਹਿੰਦਾ ਮਤਲਬ ਕੀ? ਕਹਿੰਦਾ ਜੋ ਤੇਰੇ ਕੋਲੇ ਵੰਡਣ ਨੂੰ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਵੰਡਣ ਨੂੰ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀ ਹੈ, ਦੇਖਾਂਗੇ ਕੌਣ ਪਹਿਲਾਂ ਮੁੱਕੂ। ਕਹਿੰਦਾ ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀ ਹੈ, ਜੋ ਤੇਰੇ ਕੋਲੇ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਮੈਂ ਵੰਡੀ ਜਾਂਦਾ, ਦੇਖਾਂਗੇ ਕੌਣ ਪਹਿਲਾਂ ਮੁੱਕੂ। ਵੀ ਖਜ਼ਾਨਾ ਤਾਂ ਮੁੱਕ ਹੀ ਜਾਊ ਨਾ ਇੱਕ ਨਾ ਇੱਕ ਦਿਨ, ਵਾਰੀ ਥੋੜੀ ਮੁੱਕੂਗੀ, ਉਹ ਵਾਰੀਆਂ ਦੇਈ ਜਾਊ ਦੇਈ ਜਾਊ ਵਾਰੀਆਂ। ਇਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ, ਗੁਰੂ ਸਾਹਿਬ ਸਰਬੰਸਦਾਨੀ, ਇਹਨਾਂ ਨੇ ਆਪਣੀਆਂ ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਦੇ ਕੇ, ਵਾਰੀਆਂ ਜਿਉਣ ਦੀਆਂ ਦੇ ਕੇ ਸਾਡਾ ਦੇਸ਼ ਆਜ਼ਾਦ ਕਰਾਇਆ, ਸਾਡੀ ਕੌਮ ਕਰਾਈ ਹੈ। ਉਹਨਾਂ ਨੇ ਵਾਰੀਆਂ ਦਿੱਤੀਆਂ ਆਪਣੀਆਂ। ਭਗਤ ਸਿੰਘ ਕਹਿੰਦਾ ਤੇਈ ਸਾਲ ਦੀ ਉਮਰ ਤੱਕ ਮੈਂ ਜਿਉ ਲੈਣਾ, ਬਸ ਮੈਂ ਆਪਣੀ ਵਾਰੀ ਦੇਸ਼ ਦੇ ਲੇਖੇ ਲਾ ਲੈਣਾ, ਮੈਂ ਫਾਂਸੀ ਚੜ੍ਹ ਜਾਣਾ ਪਰ ਮੇਰੇ ਲੋਕ ਜਿਉਣਗੇ। ਤੇ ਅੱਜ ਲੋਕ ਵੀ ਜਿਉਂਦੇ ਆ ਤੇ ਭਗਤ ਸਿੰਘ ਵੀ ਤੇਈ ਸਾਲ ਦਾ ਹੀ ਹੈ ਅਜੇ। ਭਗਤ ਸਿੰਘ ਵੀ ਤੇਈ ਦੇ ਹੀ ਰਹੂਗਾ ਆਉਣ ਵਾਲੀਆਂ ਪੀੜ੍ਹੀਆਂ 'ਚ, ਭਗਤ ਸਿੰਘ ਨੌਜਵਾਨ ਹੀ ਰਹੂਗਾ ਹਮੇਸ਼ਾ। ਸੋ ਕੋਈ ਕਿਸੇ ਮਹਾਨ ਬਣਨ ਲਈ ਵੱਡੇ ਵੱਡੇ ਜਿਹੜੇ ਤਿਆਗ ਕਰਨੇ ਪੈਂਦੇ ਆ। ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ ਤਿਆਗ ਕੀਤੇ ਹੋਏ ਆ, ਤਿਆਗ।
ਭਗਤ ਸਿੰਘ ਨੂੰ ਕਿਸੇ ਨੇ ਪੁੱਛਿਆ ਵੀ ਕੀ ਕਹਿਣਾ ਚਾਹੇਗਾ ਆਜ਼ਾਦੀ ਬਾਰੇ? ਉਹ ਕਹਿੰਦਾ ਆਜ਼ਾਦੀ ਤਾਂ ਆਊਗੀ, ਆਜ਼ਾਦੀ ਆਉਣੀ ਹੋਈ ਆਉਣੀ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਕੋਈ ਮੈਨੂੰ ਸ਼ਿਕਵਾ ਨਹੀਂ। ਸਿਰਫ ਮੈਨੂੰ ਚਿੰਤਾ ਇਸ ਗੱਲ ਦੀ ਹੈ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਆਊਗਾ। ਬਿਲਕੁਲ ਸਹੀ ਚਿੰਤਾ ਸਾਬਤ ਹੋਈ। ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਗਿਆ? ਆ ਖੜਿਆ ਉੱਥੇ ਹਜੇ ਹਜੇ ਵੀ ਸੀਵਰੇਜ ਠੀਕ ਨਹੀਂ ਹੋਏ, ਹਜੇ ਛੱਪੜਾਂ ਦੇ ਪਾਣੀ ਠੀਕ ਨਹੀਂ ਹੋਏ, ਹਜੇ ਉੱਥੇ ਹੀ ਖੜਿਆ ਸਟਰੀਟ ਲਾਈਟਾਂ ਤੇ, ਕੂੜੇ ਦੇ ਢੇਰਾਂ ਤੇ। ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ, ਚੰਦ ਤੇ ਨਹਿਰ ਲੈ ਕੇ ਜਾਣ ਨੂੰ ਫਿਰਦੇ ਆ। ਸਾਤੋਂ ਹਜੇ ਘੱਗਰ ਕਾਬੂ ਨਹੀਂ ਹੋਇਆ, ਅਸੀਂ ਉੱਥੇ ਹੀ ਖੜੇ ਹਾਂ, ਕਿਉਂਕਿ ਸਾਨੂੰ ਸਾਡੇ ਲੀਡਰਾਂ ਨੇ ਅੱਗੇ ਵਧਣ ਦਿੱਤਾ ਹੀ ਨਹੀਂ। ਮੰਗ ਪੱਤਰਾਂ 'ਚ ਮਾਫੀਆਂ ਹੀ ਮਾਫੀਆਂ। ਤੁਸੀਂ ਉਹ ਸੁਣੀ ਗੱਲ ਮੇਰੇ? ਸ਼ਾਇਦ ਸੁਣੀ, ਪਾਣੀ ਦੇ ਸ਼ਾਇਦ ਸੁਣੀ ਹੋਣੀ ਤੁਸੀਂ। ਮੇਰੇ ਡੈਡੀ ਜਦੋਂ ਪੜ੍ਹਾਉਂਦੇ ਸੀ, ਮੈਂ ਨਾਲ ਸੀ। ਅਰਜੀ ਵਾਲੀ ਗੱਲ ਸੁਣੀ? ਕਈਆਂ ਨੇ ਸੁਣੀ, ਕਈਆਂ ਨੇ ਨਹੀਂ ਸੁਣੀ ਹੋਣੀ। ਦੱਸ ਬਸ। ਜਦੋਂ ਮੈਂ ਸਕੂਲ ਪੜ੍ਹਦਾ ਸੱਤਵੀਂ ਚ, ਸੱਤਵੀਂ ਚ ਪੜ੍ਹਦਾ ਸੀ ਮੈਂ, ਉਸੇ ਸਕੂਲ 'ਚ ਮੇਰੇ ਡੈਡੀ ਹੈਡ ਮਾਸਟਰ ਸੀਗੇ। ਉਹ ਸਾਇੰਸ ਪੜ੍ਹਾਉਂਦੇ ਸੀਗੇ, ਮੈਥ ਵੀ ਪੜ੍ਹਾਉਂਦੇ ਸੀ। ਤੇ ਸਕੂਲ ਤੋਲੇਵਾਲ, ਸਾਡੇ ਪਿੰਡ ਦੇ ਨੇੜੇ ਹੀ ਹੈ ਤੋਲਾਵਾਲ। ਮੈਂ ਸਾਈਕਲ ਤੇ ਡੈਡੀ ਦੇ ਨਾਲ ਹੀ ਜਾਂਦਾ ਹੁੰਦਾ ਸੀ, ਨਾਲ ਹੀ ਆ ਜਾਂਦਾ ਹੁੰਦਾ ਸੀ। ਸਾਡੀ ਪੰਜਾਬੀ ਦੀ ਟੀਚਰ, ਉਹਨੇ ਇੱਕ ਹਾਊਸ ਟੈਸਟ ਜਿਹਾ ਲਿਆ, ਕਹਿੰਦੀ ਫੀਸ ਮਾਫੀ ਦੀ ਅਰਜ਼ੀ ਲਿਖੋ। ਲਿਖਤੀ ਮਤਲਬ ਪੰਜਾਬੀ ਚ, ਸ਼੍ਰੀ ਸੇਵਾ ਵਿਖੇ ਸ਼੍ਰੀਮਾਨ ਮੁੱਖ ਅਧਿਆਪਕ ਜੀ, ਸਰਕਾਰੀ ਮਿਡਲ ਸਕੂਲ ਤੋਲਾਵਾਲ। ਸ਼੍ਰੀਮਾਨ ਜੀ, ਮੇਰਾ ਨਾਮ ਭਗਵੰਤ ਸਿੰਘ ਹੈ, ਮੈਂ ਰੋਲ ਨੰਬਰ ਇੰਨਾ ਹੈ, ਮੈਂ ਸੱਤਵੀਂ ਕਲਾਸ ਦਾ ਵਿਦਿਆਰਥੀ ਹਾਂ। ਮੈਂ ਬਹੁਤ ਪੜ੍ਹਾਈ ਵਿੱਚ ਹੁਸ਼ਿਆਰ ਹਾਂ। ਮੈਂ ਛੇਵੀਂ ਵਿੱਚੋਂ ਕਲਾਸ ਚੋਂ ਫਸਟ ਆਇਆ ਸੀ, ਮੈਂ ਸੱਤਵੀਂ ਵਿੱਚੋਂ ਵੀ ਕਲਾਸ ਚੋਂ ਪ੍ਰਥਮ ਆਵਾਂਗਾ। ਪਰ ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਅਸੀਂ ਤਿੰਨ ਭੈਣ ਭਾਈ ਹਾਂ, ਉਹਨਾਂ ਦੀ ਤਨਖਾਹ ਬਹੁਤ ਘੱਟ ਹੈ, ਉਹਨਾਂ ਦੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ ਹੈ। ਇਸ ਕਰਕੇ ਉਹ ਮੇਰੀ ਸਕੂਲ ਦੀ ਫੀਸ ਦੇਣ ਲਈ ਅਸਮਰੱਥ ਹਨ। ਕਿਰਪਾ ਕਰਕੇ ਮੇਰੀ ਪੂਰੀ ਦੀ ਪੂਰੀ ਫੀਸ ਮਾਫ ਕੀਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰ, ਰੋਲ ਨੰਬਰ ਚੌਦਾਂ, ਭਗਵੰਤ ਸਿੰਘ। ਠੀਕ ਹੈ, ਅਰਜੀ ਲਿਖਤੀ, ਮੈਡਮ ਨੇ ਚੈੱਕ ਕਰ ਲਈ ਅਰਜੀ, ਵੈਰੀ ਗੁੱਡ, ਨਾਲੇ ਵੀ ਦੇਤਾ ਦਸ, ਸਾਢੇ ਨੌ ਬਟਾ ਦਸ, ਤੇ ਨਾਲੇ ਦੂਜਿਆਂ ਨੂੰ ਦੱਸਿਆ ਐਂ ਲਿਖੀ ਹੁੰਦੀ ਅਰਜੀ, ਆ ਦੇਖੋ। ਪਰ ਮੈਨੂੰ ਨਹੀਂ ਖੁਸ਼ੀ ਹੋਈ ਜੀ ਅਰਜੀ ਲਿਖ ਕੇ ਜਾਂ ਨੰਬਰ ਲੈ ਕੇ। ਮੇਰੇ ਦਿਮਾਗ 'ਚ ਕੁਝ ਹੋਰ ਚੱਲੀ ਜਾਵੇ। ਮੈਂ ਕਿਹਾ ਕੋਈ ਗੱਲ ਨਹੀਂ, ਜਾਂਦੇ ਹੋਏ ਪੁੱਛਾਂਗੇ ਬਾਪੂ ਜੀ ਨੂੰ।
ਚਲੋ ਛੁੱਟੀ ਹੋ ਗਈ, ਜਾਣ ਲੱਗੇ ਮੈਂ ਕਿੱਕਰ ਜੀ ਥੱਲੇ, ਮੈਂ ਕਿਹਾ ਰੋਕਿਓ ਇੱਥੇ ਡੈਡੀ, ਸਾਈਕਲ ਰੋਕ ਲਿਆ। ਮੈਂ ਕਿਹਾ ਜੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਸਾਨੂੰ ਪੜ੍ਹਾਉਂਦੇ ਕਿਉਂ, ਕਿਉਂ ਪੜ੍ਹਾਉਂਦੇ ਹੋ ਤੁਸੀਂ ਸਾਨੂੰ? ਉਹ ਕਹਿੰਦੇ ਤਾਂ ਕਿ ਤੁਹਾਨੂੰ ਅਕਲ ਆਵੇ, ਤੁਹਾਨੂੰ ਦੁਨੀਆ ਭਰ ਦੀ ਜਾਣਕਾਰੀ ਆਵੇ, ਤੁਹਾਨੂੰ ਸੱਚ ਤੇ ਝੂਠ ਦਾ ਫਰਕ ਪਤਾ ਲੱਗੇ। ਮੈਂ ਕਿਹਾ ਜੇ ਮੈਂ ਤੁਹਾਨੂੰ ਇਹ ਕਹਾਂ ਕਿ ਤੁਸੀਂ ਸਾਨੂੰ ਝੂਠ ਪੜ੍ਹਾ ਰਹੇ ਹੋ, ਕਹਿੰਦੇ ਇਹ ਕਿਵੇਂ ਹੋ ਸਕਦਾ ਝੂਠ ਪੜ੍ਹਾ ਰਹੇ ਹੋ, ਝੂਠ ਕਿੱਦੇ ਪੜ੍ਹਾਇਆ ਤੁਹਾਨੂੰ ਦੱਸੋ। ਮੈਂ ਕੱਢ ਕੇ ਕਾਪੀ ਦਿਖਾਤੀ, ਮੈਂ ਕਿਹਾ ਪੜ੍ਹਿਓ। ਉਹਨੇ ਮੇਰੀ ਅਰਜ਼ੀ ਪੜ੍ਹੀ, ਕਹਿੰਦੇ ਬਹੁਤ ਵਧੀਆ ਲਿਖੀ ਹੋਈ ਹੈ, ਕੋਈ ਗਲਤੀ ਵੀ ਨਹੀਂ ਹੈਗੀ, ਅੱਧ ਕੁ ਟਿੱਪੀ ਦੀ ਕੋਈ ਗਲਤੀ ਨਹੀਂ, ਸਾਢੇ ਨੌ ਨੰਬਰ ਵੀ ਆਏ ਨੇ ਤੇ ਵੈਰੀ ਵੈਰੀ ਗੁੱਡ ਵੀ ਲਿਖਿਆ ਹੋਇਆ। ਮੈਂ ਕਿਹਾ ਜੀ ਉਹ ਤਾਂ ਠੀਕ ਹੈ, ਪਹਿਲੀ ਗੱਲ ਤਾਂ ਇਹ 'ਚ ਝੂਠ ਹੈ ਕਿ ਮੈਂ ਲਿਖ ਰਿਹਾ ਅਰਜ਼ੀ ਤੁਹਾਨੂੰ, ਸ਼੍ਰੀਮਾਨ ਮੁੱਖ ਅਧਿਆਪਕ ਜੀ ਸਰਕਾਰੀ ਮਿਡਲ ਸਕੂਲ ਤੋਲਾਵਾੜ, ਤੁਸੀਂ ਹੋ ਨਾ? ਕਹਿੰਦੇ ਹਾਂ। ਮੈਂ ਕਿਹਾ ਵਿੱਚ ਲਿਖ ਰਿਹਾ ਮੈਂ ਚਪੜਾਸੀ ਹੋ ਤੁਸੀਂ। ਮੈਂ ਕਿਹਾ ਇਹ ਕੀ ਗੱਲ ਹੋ ਗਈ, ਨਾਲੇ ਤਾਂ ਮੁੱਖ ਅਧਿਆਪਕ ਹੋ ਜੀ, ਨਾਲੇ ਤੁਸੀਂ ਚਪੜਾਸੀ ਹੋ ਜੀ, ਤੇ ਨਾਲੇ ਤੁਸੀਂ ਲਿਖਿਆ ਵੀ ਮੈਂ ਅਸੀਂ ਤਿੰਨ ਭੈਣ ਭਰਾ। ਮੈਂ ਕਿਹਾ ਛੋਟੀ ਭੈਣ ਮਨਪ੍ਰੀਤ ਆ, ਉਹ ਤੀਜਾ ਕੌਣ ਹੈ? ਤੇ ਮੈਂ ਕਿਹਾ ਜੀ ਇਹ ਤਾਂ ਗਲਤ ਹੈ, ਇਹ ਤਾਂ ਗਲਤ ਹੈ, ਤੁਸੀਂ ਮੈਨੂੰ ਟੋਕਣਾ ਚਾਹੀਦਾ ਸੀ ਵੀ ਨਹੀਂ ਇਹ ਗਲਤ। ਮੇਰੇ ਡੈਡੀ ਮੈਨੂੰ ਕਹਿੰਦੇ ਵੀ ਬੇਟਾ ਜਿੰਨਾ ਚਿਰ ਤੁਸੀਂ ਗਰੀਬੀ ਨਹੀਂ ਦਿਖਾਓਗੇ ਨਾ ਅਰਜੀ 'ਚ, ਫਿਰ ਫੀਸ ਮਾਫ ਨਹੀਂ ਹੋਣੀ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੇ ਦਿਮਾਗ 'ਚ ਵੀ ਕੁਦਰਤੀ ਨਿਕਲ ਗਈ ਗੱਲ ਮੇਰੇ ਮੂੰਹੋਂ। ਮੈਂ ਜਿੱਦੇ ਕਦੇ ਕੋਈ ਕਲਮ ਜਾਂ ਪੈਨ ਇਹੋ ਜਿਹਾ ਆ ਗਿਆ ਕਿ ਮੈਂ ਸਿਲੇਬਸ ਬਦਲ ਸਕਦਾ ਹੋਇਆ ਤਾਂ ਬਦਲੂੰਗਾ ਮੈਂ। ਇੱਥੇ ਅਰਜੀ ਰਹੂਗੀ, ਅਰਜੀ ਫੀਸ ਮਾਫੀ ਦੀ ਰਹੂਗੀ ਸਿਲੇਬਸ 'ਚ, ਪਰ ਉਹਨੂੰ ਲਿਖਣ ਦਾ ਤਰੀਕਾ ਬਦਲਾਂਗੇ ਕਿ ਸ਼੍ਰੀਮਾਨ ਮੁੱਖ ਅਧਿਆਪਕ ਜੀ, ਮੈਂ ਆਹ ਸਟੂਡੈਂਟ ਹਾਂ, ਮੈਂ ਪੜ੍ਹਾਈ 'ਚ ਹੁਸ਼ਿਆਰ ਹਾਂ, ਮੇਰੇ ਪਿਤਾ ਜੀ ਕਿਸਾਨ ਨੇ ਜਾਂ ਮੇਰੇ ਪਿਤਾ ਜੀ ਕੋਈ ਵੀ ਮਜ਼ਦੂਰ ਨੇ, ਜਾਂ ਕੁਛ ਵੀ ਲਿਖਣਾ ਜੋ ਸੱਚ ਲਿਖੋ, ਤੇ ਉਹਨਾਂ ਦੀ ਕਮਾਈ ਇੰਨੀ ਨਹੀਂ ਹੈਗੀ ਕਿ ਉਹ ਮੇਰੇ ਸਕੂਲ ਦੀ ਫੀਸ ਭਰ ਦੇਣ। ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਸਕੂਲ ਦੀ ਫੀਸ ਮਾਫ ਕੀਤੀ ਜਾਵੇ, ਮੈਂ ਇਹ ਚਾਹੁੰਦਾ ਹਾਂ ਮੇਰੀ ਸਕੂਲ ਦੀ ਫੀਸ ਉਧਾਰ ਕੀਤੀ ਜਾਵੇ। ਮੈਂ ਵਾਅਦਾ ਕਰਦਾ ਹਾਂ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਕੇ ਵਿਆਜ ਸਮੇਤ ਸਕੂਲ ਦੀ ਫੀਸ ਵਾਪਸ ਕਰਕੇ ਜਾਊਂਗਾ। ਇਹ ਕਰਨ ਲੱਗਿਆ ਹੁਣ ਅਸੀਂ ਆਉਣ ਵਾਲੇ ਸਿਲੇਬਸ 'ਚ, ਤਾਂ ਕਿ ਬੱਚੇ ਨੂੰ ਕੋਈ ਪੋਜ਼ਿਟਿਵ ਚੀਜ਼ ਤਾਂ ਮਿਲੇ। ਛੇਵੀਂ ਸੱਤਵੀਂ 'ਚ ਲਾਉਂਦੇ ਆ ਅਰਜ਼ੀਆਂ ਲਿਖਣ, ਫੀਸ ਮਾਫੀ, ਜੁਰਮਾਨਾ ਮਾਫੀ, ਵੱਡੇ ਹੋ ਕੇ ਬਿਜਲੀ ਮਾਫੀ, ਕਰਜ਼ਾ ਮਾਫੀ, ਵੱਡੇ ਹੋ ਕੇ ਮਾਫੀ ਮੰਗਣੇ ਸਿਖਾ ਦਿੰਦੇ ਨੇ ਸਾਨੂੰ ਤਾਂ। ਸੋ ਮਾਫੀਆਂ, ਜਨਤਾ ਨੂੰ ਮਾਫੀਆਂ ਮੰਗਣਾ ਸਿਖਾਉਂਦੇ ਨੇ ਸਿਲੇਬਸ 'ਚ ਹੀ, ਪਤਾ ਹੀ ਨਹੀਂ ਲੱਗਦਾ ਸਾਨੂੰ ਕਦੋਂ ਭਿਖਾਰੀ ਬਣਾ ਦਿੰਦੇ ਨੇ। ਸੋ ਇਹ ਬਦਲਾਂਗੇ, ਇਹ ਐਟੀਟਿਊਡ ਬਦਲਣ ਵਾਲਾ ਹੈ, ਪੋਜ਼ਿਟਿਵਿਟੀ। ਅਮਰੀਕਾ ਕੈਨੇਡਾ ਹੈ, ਉਹਨਾਂ ਦਾ ਜਿਹੜਾ ਸਿਲੇਬਸ ਹੈ ਉਹਦੇ 'ਚ ਕਿਸੇ ਵੀ ਸਵਾਲ ਦਾ ਜਵਾਬ ਗਲਤ ਨਹੀਂ ਹੈਗਾ ਜੀ, ਤੁਸੀਂ ਹੈਰਾਨ ਹੋ ਜਾਓਗੇ। ਜੇ ਕਿਸੇ ਨੇ ਉੱਥੇ ਇੱਕ ਸਵਾਲ ਆ ਗਿਆ ਫਾਸਟ ਫੂਡ, ਆ ਜਿਹੜਾ ਮਿਲਦਾ ਆਪਾਂ ਨੂੰ ਮੈਕਡੋਨਲਡ ਤੇ, ਬਰਗਰ ਕਿੰਗ ਤੇ, ਪੀਜ਼ੇ ਤੇ, ਫਾਸਟ ਫੂਡ ਤੁਹਾਡੇ ਲਈ ਲਾਭਦਾਇਕ ਹੈ ਜਾਂ ਹਾਨੀਕਾਰਕ ਹੈ। ਜੇ ਤੁਸੀਂ ਲਾਭਦਾਇਕ ਲਿਖਤਾ ਤਾਂ ਲਿਖੋ ਕਾਰਨ ਉਹਦੇ ਵੀ ਆਹ ਇਹਦਾ ਫਾਇਦਾ ਹੈ, ਛੇਤੀ ਮਿਲ ਜਾਂਦਾ, ਟਾਈਮ ਬਚਦਾ, ਆਹ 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 ਤੇ ਜੇ ਹਾਨੀਕਾਰਕ ਹੈ ਤਾਂ ਲਿਖੋ ਕਿ ਇਹਦੇ ਆਹ ਹਾਨੀਕਾਰਕ ਹੈ, ਇਹ 'ਚ ਆਹ ਹੁੰਦੇ ਨੇ, ਇਹ 'ਚ ਜ਼ਿਆਦਾ ਉਹ ਹੁੰਦਾ, ਇਹਦੇ ਨਾਲ ਮੋਟਾਪਾ ਵੱਧਦਾ, ਫਲਾਣਾ ਢਿਮਕਾ, ਲਿਖ ਦਿਓ। ਦੋਨਾਂ ਨੂੰ ਨੰਬਰ, ਇੱਕ ਨੂੰ ਲਾਭ ਲਿਖਣ ਦੇ, ਇੱਕ ਨੂੰ ਹਾਨੀ ਲਿਖਣ ਦੇ, ਦੋਨਾਂ ਨੂੰ ਨੰਬਰ ਬਰਾਬਰ ਵੀ ਆ ਸਕਦੇ ਨੇ। ਆਪਣਾ ਆਪਣਾ ਓਪੀਨੀਅਨ ਲੈਂਦੇ ਆ ਉਹ ਕਿ ਤੁਸੀਂ ਆਪਦਾ ਆਪਦਾ ਦਿਮਾਗ ਚੋਂ ਓਪੀਨੀਅਨ ਦੱਸੋ। ਸਾਡੇ ਇੱਥੇ ਜੋ ਗਾਈਡ 'ਚ ਲਿਖਿਆ ਉਹੀ ਸਹੀ ਆ ਬਸ। ਜੇ ਜਵਾਕ ਨੇ ਆਪਦਾ ਕੋਈ ਹੋਰ ਫਾਰਮੂਲਾ ਬਣਾ ਲਿਆ, ਨਾ ਗਲਤ ਹੈ। ਕੀ ਪਤਾ ਵੀ ਗਾਈਡ ਵਾਲੇ ਦਾ ਕੀ ਪਤਾ, ਉਹਦੇ ਨਾਲੋਂ ਹੁਸ਼ਿਆਰ ਹੋਵੇ ਬੱਚਾ, ਉਹ ਵੀ ਤਾਂ ਕੋਈ ਬੰਦਾ ਹੀ ਹੋਊਗਾ। ਸੋ ਇਸ ਕਰਕੇ ਬੱਚਿਆਂ ਨੂੰ ਨਾ ਓਪੀਨੀਅਨ, ਉਹਨੂੰ ਆਪਦਾ ਦਿਮਾਗ ਚਲਾਉਣ ਦਾ ਮੌਕਾ ਮਿਲਣਾ ਚਾਹੀਦਾ। ਇਸ ਲੈਵਲ ਤੱਕ ਸੋਚੀ ਬੈਠੇ ਆ, ਫਿਰ ਕਿਵੇਂ ਮੁਕਾਬਲਾ ਕਰ ਲੈਣਗੇ ਆਪਣਾ ਪੂਰੇ ਦੇਸ਼ ਦੇ ਬੱਚੇ? ਜਦੋਂ ਇਮਤਿਹਾਨ ਹੁੰਦਾ, ਬਸ਼ਰਤੇ ਕਿ ਪੇਪਰ ਲੀਕ ਨਾ ਹੋਵੇ, ਬਸ ਇਮਤਿਹਾਨ ਹੁੰਦਾ ਤਾਂ ਘੱਟੋ ਘੱਟ ਇੱਕ ਤਾਂ ਹੀ ਹੁੰਦਾ। ਅਸੀਂ ਉੱਥੇ ਡਰ ਜਾਂਦੇ ਹਾਂ ਕਿਉਂਕਿ ਸਾਨੂੰ ਉਹ ਪੜ੍ਹਾਇਆ ਨਹੀਂ ਜਾਂਦਾ। ਸਾਨੂੰ ਤਾਂ ਇੱਥੇ ਗਾਈਡਾਂ ਤੇ ਰੱਖ ਲਿਆ, ਰੱਟੇ ਲਾ ਲਓ ਰੱਟੇ। ਸਾਡੇ ਨਾਲ ਇੱਕ ਮੁੰਡਾ ਸੀਗਾ, ਦਸਵੀਂ ਕਲਾਸ 'ਚ ਫਲਾਈਂਗ ਆ ਗਈ, ਉਹਦੇ ਨਕਲ ਦਾ ਪਰਚਾ ਬਣ ਗਿਆ, ਨਕਲ ਦਾ ਕੇਸ ਪੈ ਗਿਆ। ਉਹਨੇ ਇੱਥੇ ਲਿਖ ਰੱਖਿਆ ਸੀਗਾ ਬਾਂਹ ਤੇ, ਤੇ ਉਹ ਗਿਆ ਲੀਡਰ ਕੋਲੇ, ਹੁਣ ਹੀ ਪੱਚੀ ਤੀਹ ਸਾਲ ਪਹਿਲਾਂ ਦੀ ਗੱਲ ਹੈ, ਵੀ ਵੀ ਜਨਾਬ ਜੀ, ਐਮ ਐਲ ਏ ਕੋਲ ਗਿਆ, ਲੋਕਲ ਕੋਲੇ, ਉਹਦਾ ਬਾਪੂ ਜਾਣਦਾ ਹੋਣਾ, ਵੀ ਐਂ ਕਰਕੇ ਕੇਸ ਪੈ ਗਿਆ। ਉਹਨੇ ਬੋਰਡ ਦੇ ਚੇਅਰਮੈਨ ਨੂੰ ਕਿਹਾ, ਚੇਅਰਮੈਨ ਕਹਿੰਦਾ ਵੀ ਠੀਕ ਹੈ ਕੋਈ ਨਹੀਂ, ਕਹਿੰਦਾ ਹੁਣ ਕੇਸ ਤਾਂ ਪੈ ਗਿਆ, ਹੁਣ ਇਹ ਮੁੰਡੇ ਦੀ ਪੇਸ਼ੀ ਪਊਗੀ ਮੇਰੇ ਕੋਲੇ, ਇਹ ਮੈਨੂੰ ਗੱਲਾਂ ਤਿੰਨ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਮੈਂ ਕੱਲ੍ਹ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ। ਇੱਕ ਕਹਿ ਦੇ ਕਿ ਜੀ ਮੈਂ ਜੋ ਇਹ ਤੇ ਲਿਖਿਆ ਹੋਇਆ ਉਹ ਚੋਂ ਪੇਪਰ 'ਚ ਕੁਛ ਆਇਆ ਵੀ ਨਹੀਂ। ਤੇ ਤੀਜਾ, ਸਮਝ ਵੀ ਨਹੀਂ ਆਉਂਦੀ ਸੀ ਪੜ੍ਹਾਈ, ਮਤਲਬ ਵੀ ਜੋ ਪੜ੍ਹਿਆ ਜਾ ਸਕੇ, ਬਸ ਸਿਆਹੀ ਦੇ ਸ਼ੱਕ 'ਚ ਮੇਰੇ ਤੇ ਕੇਸ ਬਣਾ। ਆਹ ਤਿੰਨ ਗੱਲਾਂ ਕਹਿੰਦਾ ਕਹਿ ਦੇ, ਬਰੀ ਕਰ ਦੇਣਾ। ਉਹ ਕਹਿੰਦਾ ਠੀਕ ਹੈ ਜੀ। ਪੇਸ਼ੀ ਪੈ ਗਈ, ਚਲਿਆ ਗਿਆ ਮੁੰਡਾ। ਤੇ ਉਹਨੇ ਫੋਨ ਕੀਤਾ ਬੋਰਡ ਦੇ ਚੇਅਰਮੈਨ ਨੇ ਐਮਐਲਏ ਨੂੰ, ਕਹਿੰਦਾ ਕਿਹੜੇ ਪਿੰਡ ਦਾ? ਕਹਿੰਦਾ ਸਤੌਜ ਦਾ ਜੀ। ਉਦੋਂ ਪਿੰਡ ਮੇਰਾ ਮੇਰੇ ਕਰਕੇ ਮਸ਼ਹੂਰ ਸੀ ਕਲਾਕਾਰ ਦੇ ਕੋਲ। ਅੱਛਾ ਭਗਵੰਤ ਮਾਨ ਵਾਲਾ ਸਤੌਜ? ਕਹਿੰਦੇ ਹਾਂਜੀ। ਫਿਰ ਤਾਂ ਠੀਕ ਹੈ। ਕਹਿੰਦੇ ਕੀ ਗੱਲ ਜੀ? ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਫੈਸਲਾ ਕੀ ਲਵਾਂ। ਉਹ ਕਹਿੰਦੇ ਕਿਵੇਂ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਅੱਜ ਮੈਨੂੰ ਕਹਿਣੀਆਂ ਸੀ ਉਹ ਵੀ ਬਾਂਹ ਤੇ ਲਿਖ ਕੇ ਲਿਆ, ਐਂ ਲਿਆ ਲਿਖ ਕੇ ਲੈ ਗਿਆ ਜੀ, ਮੈਂ ਕੱਲ੍ਹ ਮਿਟਾਉਣਾ ਭੁੱਲ ਗਿਆ ਸੀ। ਹੈਂ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੇਸ ਹੋਰ ਪਾਵਾਂ ਇਹ ਤੇ ਜਾਂ ਇਹਨੂੰ ਬਰੀ ਕਰਾਂ। ਸੋ ਸਾਨੂੰ ਤਾਂ ਨਾ ਸਿਖਾਉਂਦੇ ਹੀ ਨਹੀਂ ਜੀ, ਸਾਨੂੰ ਤਾਂ ਬਾਹਾਂ ਬੂਹਾਂ ਤੇ ਲਿਖਣਾ ਹੀ ਸਿਖਾਉਂਦੇ ਨੇ ਬਸ, ਪਰਚੀ ਖਾ ਜਾਓ, ਚਾਰ ਨੰਬਰ ਘੱਟ ਆ ਜਾਣਗੇ ਯਾਰ, ਤੂੰ ਸਰੀਰ ਤਾਂ ਨਾ ਘੱਟੋ ਘੱਟ ਰਿਸਕ ਤੇ ਪਾਓ, ਪਰਚੀ ਖਾ ਗਏ। ਪਤਾ ਨਹੀਂ ਕੀ ਸਿਖਾਈ ਗਏ ਸਾਨੂੰ ਯਾਰ।